ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਮਾਨ ਸਰਕਾਰ ਦੁਆਰਾ ਆਪਣੇ ਵਾਅਦੇ ਤੇ ਚੱਲਦਿਆਂ ਅੱਜ ਨੌ ਸੌ ਬਿਆਲੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਵੇਂ ਨਿਯੁਕਤ ਕੀਤੇ ਕਰਮਚਾਰੀਆਂ ਨੂੰ ਵਧਾਈਆਂ ਦਿੱਤੀਆਂ ਅਤੇ ਸੇਵਾ ਭਗਤੀ ਅਤੇ ਨਿਰਪੱਖ ਹੋ ਕੇ ਕੰਮ ਕਰਨ ਦੀ ਨਸੀਹਤ ਵੀ ਦਿੱਤੀ। ਇਹ ਸਮਾਗਮ ਰਵਿੰਦਰਨਾਥ ਟੈਗੋਰ ਥੀਏਟਰ ਵਿੱਚ ਕਰਵਾਇਆ ਗਿਆ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਮਕਾਨ ਅਤੇ ਸ਼ਹਿਰੀ ਵਿਕਾਸ ਦੇ ਛੇ ਕਰਮਚਾਰੀਆਂ ਨੂੰ ਵੀ ਨਿਯੁਕਤੀ ਪੱਤਰ ਵੰਡੇ ਗਏ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਸੌ ਦੇ ਕਰੀਬ ਨਵੇਂ ਗਾਰਡ ਭਰਤੀ ਕੀਤੇ ਗਏ ਸਨ ਅਤੇ ਪਝੱਤਰ ਕਲਰਕ ਵੀ ਨਿਯੁਕਤ ਕੀਤੇ ਗਏ ਸਨ। ਇੱਥੇ ਸੰਬੋਧਨ ਕਰਦਿਆਂ ਜੰਗਲਾਤ ਵਿਭਾਗ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਦੱਸਿਆ ਕਿ ਇਹਨਾਂ ਕਿਰਤੀਆਂ ਨੇ ਤਨਦੇਹੀ ਨਾਲ ਜੰਗਲਾਤ ਮਹਿਕਮੇ ਦੀ ਰੱਖਿਆ ਕੀਤੀ ਹੈ, ਜਿਸ ਦੇ ਸਿੱਟੇ ਵਜੋਂ ਸੀਐਮ ਮਾਨ ਵੱਲੋਂ ਇਹਨਾਂ ਨੂੰ ਇਹ ਤੋਹਫਾ ਦਿੱਤਾ ਗਿਆ। ਇੱਥੇ ਸੰਬੋਧਨ ਕਰਦਿਆਂ ਉਹਨਾਂ ਇਹ ਵੀ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਵਿੱਚ ਚਾਰ ਸੌ ਗਿਆਰਾਂ ਲੋਕਾਂ ਨੂੰ ਪੱਕੇ ਕੀਤਾ ਗਿਆ ਸੀ ਅਤੇ ਹੁਣ ਦਸ ਸਾਲ ਬਾਅਦ ਮਾਨ ਸਰਕਾਰ ਦੁਆਰਾ ਇਸ ਵਿਭਾਗ ਵਿੱਚ ਇਹਨਾਂ ਕਰਮਚਾਰੀਆਂ ਨੂੰ ਪੱਕੇ ਕੀਤਾ ਗਿਆ, ਜਿਸ ਵਿੱਚ ਤੇਰਾਂ ਕਲਰਕ, ਪੱਚੀ ਡਰਾਈਵਰ ਅਤੇ ਨੌ ਸੌ ਚਾਰ ਬੇਲਦਾਰਾਂ ਨੂੰ ਰੈਗੂਲਰ ਕੀਤਾ ਗਿਆ। ਸੋ ਮਾਨ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਨੌਜਵਾਨਾਂ ਲਈ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਨੌਜਵਾਨ ਤਿੰਨ ਤਿੰਨ ਨੌਕਰੀਆਂ ਹਾਸਿਲ ਕਰ ਰਹੇ ਹਨ। ਤੇ ਇਸ ਦੇ ਸਬੰਧ ਦੇ ਵਿੱਚ ਸੀਐਮ ਮਾਨ ਹੋਰਾਂ ਨੇ ਹੋਰ ਕੀ ਕੁਛ ਆਖਿਆ, ਆਓ ਸੁਣਦੇ।
ਅੱਜ ਬੜਾ ਇਤਿਹਾਸਕ ਦਿਨ ਇਸ ਕਰਕੇ ਹੈ ਕਿ ਜੇ ਮੈਂ ਇਹਨੂੰ ਥੋੜ੍ਹਾ ਜਿਹਾ ਪਿਛਲੇ ਸਾਲਾਂ ਨਾਲ ਜੋੜ ਲਾਂ ਤਾਂ ਜਿਹੜਾ ਜਿਹੜੀ ਚੀਜ਼ ਅੱਜ ਹੋਣ ਜਾ ਰਹੀ ਹੈ, ਜਿਸ ਤਰ੍ਹਾਂ ਦੱਸਿਆ ਬੋਲਣ ਵੇਲੇ, ਉਹ ਪਹਿਲਾਂ ਕਿਸੇ ਸਰਕਾਰ ਦੇ ਧਿਆਨ 'ਚ ਆਈ ਹੋਈ ਨਹੀਂ। ਜੇ ਆਈ ਹੋਣੀ ਤਾਂ ਉਹਨਾਂ ਨੇ ਗੌਲੀ ਨਹੀਂ, ਛੱਡ ਪਰੇ ਚੱਲੀ ਜਾਂਦਾ, ਐਂ ਚੱਲੀ ਜਾਣ ਦੇ, ਇਸ ਤਰ੍ਹਾਂ ਸ਼ਾਇਦ ਉਹਨਾਂ ਨੇ ਆਪਣੀ ਸੋਚ ਬਣਾਈ ਹੋਣੀ। ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪ੍ਰਾਇਓਰਟੀ, ਕੁਆਲਿਟੀ ਐਜੂਕੇਸ਼ਨ ਦੇਣਾ ਉਹਨਾਂ ਦੇ ਬੱਚਿਆਂ ਨੂੰ ਪ੍ਰਾਇਓਰਟੀ, ਉਹਨਾਂ ਦੀ ਸਿਹਤ ਦੀ ਸੰਭਾਲ ਹੈਲਥ ਕੇਅਰ ਪ੍ਰਾਇਓਰਟੀ ਤੇ, ਰੋਜ਼ਗਾਰ ਦੇਣਾ ਪ੍ਰਾਇਓਰਟੀ ਤੇ, ਇਨਫਰਾਸਟ੍ਰਕਚਰ ਵਿਕਾਸ, ਅਲੱਗ-ਅਲੱਗ ਤਰੀਕਿਆਂ ਤੋਂ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ, ਲੋਕਾਂ ਨੂੰ ਸਵੈ ਰੋਜ਼ਗਾਰ, ਆਪਣਾ ਕੰਮ ਆਪ ਕਰਨ ਲਈ ਪ੍ਰੇਰਿਤ ਕਰਨਾ। ਇਹ ਸਰਕਾਰਾਂ ਦੀਆਂ ਪ੍ਰਾਇਓਰਟੀਆਂ ਸੰਵਿਧਾਨ ਮੁਤਾਬਕ ਬਣਦੀਆਂ ਨੇ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਿਛਲੀਆਂ ਸਰਕਾਰਾਂ ਦੀਆਂ ਜਿੰਨੀਆਂ ਵੀ ਸਰਕਾਰਾਂ ਚੁਣੀਆਂ ਸੀ, ਮੈਂ ਵੀ ਵੋਟਰਾਂ ਚੋਂ ਹੀ ਸੀ, ਉਹਨਾਂ ਸਰਕਾਰਾਂ ਦੀਆਂ ਪ੍ਰਾਇਓਰਟੀਜ਼ ਹੀ ਹੋਰ ਹੋ ਗਈਆਂ। ਉਹਨਾਂ ਦੀਆਂ ਪਹਿਲਾਂ ਆਪਣੇ ਪਰਿਵਾਰਾਂ ਨੂੰ ਗੱਫੇ ਵੰਡਣੇ, ਆਪਣੇ ਆਪ ਲਈ ਪੈਸੇ ਇਕੱਠੇ ਕਰ ਲੈਣੇ, ਪ੍ਰਾਪਰਟੀਆਂ ਲੋਕਾਂ ਦੀਆਂ ਜਿਹੜੀਆਂ ਛੋਟਾ ਮੋਟਾ ਰੋਜ਼ਗਾਰ ਚੱਲਦਾ ਉਹ ਵੀ ਲੈ ਲਓ, ਵੱਡੇ ਅੰਪਾਇਰ ਖੜੇ ਕਰਨੇ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਸੋ ਅਸੀਂ ਆਪਣੇ ਰਿਸੋਰਸਸ, ਆਪਣੇ ਸਰੋਤ, ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਂਭ ਕੇ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵਾਤਾਵਰਨ ਬਾਰੇ ਤਾਂ ਗੁਰੂ ਗੁਰੂ ਸਾਹਿਬ ਨੇ ਬੜਾ ਲਿਖਿਆ ਹੋਇਆ ਗੁਰਬਾਣੀ 'ਚ। ਸੋ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਪੰਜਾਬ ਬਣਾਉਣਾ, ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ, ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਹਨਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ।
ਮੈਨੂੰ ਫੋਨ ਆਉਂਦੇ ਆ ਰੋਜ਼ ਬਹੁਤ ਸਾਰੇ ਐਨ ਆਰ ਆਈਜ਼ ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ। ਤੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ, ਬਹੁਤ ਸਾਰੇ ਮੁੰਡੇ ਆਏ ਨੇ, ਬਾਹਰੋਂ ਮੁੜ ਕੇ ਆਏ ਨੇ, ਉਹਨਾਂ ਨੇ ਕੰਮਕਾਰ ਕੀਤਾ, ਤਿੰਨ ਤਿੰਨ ਸੌ ਚਾਰ ਚਾਰ ਸੌ ਬੰਦੇ ਨੂੰ ਵੀ ਕੰਮ ਦਿੱਤਾ ਹੋਇਆ। ਕਿਸੇ ਨੇ ਪੰਜਾਹ ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਐਂ ਪੰਜਾਬ ਪੈਰਾਂ ਸਿਰ ਖੜਾ ਹੋਊਗਾ ਜੀ। ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦਿਓ ਸਾਨੂੰ। ਦੇਖੋ, ਮੇਰੇ ਸਾਈਨਾਂ ਨਾਲ ਪੱਕੇ ਹੁੰਦੇ, ਮੈਂ ਤਾਂ ਕਦੋਂ ਦੇ ਕਰ ਦਿੰਦਾ। ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਪੀ I L ਪੜੀਆਂ ਪਾਈਆਂ ਹੋਈਆਂ ਨੇ, ਜਿੱਦੇ ਕੋਰਟ ਕਲੀਅਰ ਕਰ ਦਿੰਦੀ ਹੈ ਮੈਂ ਕਰ ਦਿੰਦਾ। ਮੈਨੂੰ ਕੀ, ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ, ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ, ਮੈਂ ਕਿਹੜਾ ਕੋਈ ਉਹਨਾਂ 'ਚ ਕਮਿਸ਼ਨ ਲੈਣਾ ਜੀ। ਮੈਂ ਕਹਿੰਦਾ ਜੀ ਸਾਡੇ 'ਚ ਸਰਕਾਰੀ, ਜਦੋਂ ਸਰਕਾਰ 'ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਹੈ ਇਹ, ਮੈਂ ਉਸ ਪਰਿਵਾਰ ਦਾ ਹਿੱਸਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ।